ਸਕੂਲ ਸ਼ੁਰੂ ਹੋਣ ਦਾ ਪਹਿਲਾ ਹਫ਼ਤਾ ਤੇ ਵਿਦਿਆਰਥੀ ਜਦੋਂ ਵਾਪਸ ਪਰਤੇ UBC campus ਦੇ ਵਿੱਚ, ਤਾਂ ਉਹਨਾਂ ਲਈ ਬਿਸਤਰੇ ਹੀ ਨਹੀਂ ਸੀ। ਹੁਣ ਕੈਂਪਸ ਦੇ ਵਿੱਚ ਇਹ ਪਰੇਸ਼ਾਨੀ ਸਿਰਫ ਕੌਮਾਂਤਰੀ ਵਿਦਿਆਰਥੀਆਂ ਨੂੰ ਨਹੀਂ, ਬਲਕਿ ਲੋਕਲ ਵਿਦਿਆਰਥੀਆਂ ਨੂੰ ਵੀ ਆ ਰਹੀ ਹੈ। ਕੈਂਪਸ ਦੇ ਵਿੱਚ ਵਿਦਿਆਰਥੀ ਗਰੁੱਪ ਦੀ ਨੁਮਾਇੰਦਗੀ ਕਰਦੇ ਹੋਏ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਕੈਂਪਸ ਦੇ ਵਿੱਚ ਪਹਿਲਾਂ ਉਡੀਕ ਸੂਚੀਆਂ 500 ਤੋਂ 1000 ਲੋਕਾਂ ਤੱਕ ਹੋ ਸਕਦੀਆਂ ਨੇ। ਬੇਸ਼ੱਕ ਸੂਬਾ ਸਰਕਾਰ ਨੇ ਨਵੀਂ 8 ਮੰਜ਼ਲਾਂ ਇਮਾਰਤ ਦੇ ਨਿਰਮਾਣ ਦੀ ਜਿਹੜੀ ਹੈ ਉਹ ਪੁਸ਼ਟੀ ਕੀਤੀ ਹੈ, ਜੋ 2027 ਦੇ ਵਿੱਚ ਖੁੱਲ੍ਹਣ ਵਾਲੇ ਸਾਂਝੇ ਡੋਮ ਸਟੂਡੀਓ ਤੇ 2 ਤੇ 4 ਬੈੱਡਰੂਮ ਵਾਲੇ ਟਾਊਨ ਹਾਊਸ ਦੇ ਮਿਸ਼ਰਣ ਦੇ ਨਾਲ 445 ਵਿਦਿਆਰਥੀਆਂ ਨੂੰ ਅਨੁਕੂਲ ਕਰੇਗੀ। ਲੋਅਰ ਮੇਨਲੈਂਡ ਦੇ ਕੁਝ ਯੂਨੀਵਰਸਿਟੀ ਦੇ ਵਿਦਿਆਰਥੀ ਇੱਕ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਨੇ। ਉਹਨਾਂ ਕੋਲ ਰਹਿਣ ਦੇ ਲਈ ਕਿਤੇ ਵੀ ਕੋਈ ਥਾਂ ਨਹੀਂ ਹੈ। Canada Simon Fraser University student society ਦੇ ਪ੍ਰਧਾਨ ਨੇ ਕਿਹਾ ਹੈ ਕਿ ਪੂਰੇ BC ਦੇ ਕੈਂਪਸਾਂ ਵਿੱਚ ਰਿਹਾਇਸ਼ ਦੀ ਗੰਭੀਰ ਸਮੱਸਿਆ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਸਥਾਨਕ ਤੇ ਕੌਮਾਂਤਰੀ ਵਿਦਿਆਰਥੀਆਂ ਦੋਵਾਂ ਤੇ ਅਸਰ ਪੈ ਰਿਹਾ ਹੈ। ਇੱਕ ਵੱਡਾ ਮੁੱਦਾ ਜਿਸ ਦਾ ਸਾਹਮਣਾ ਕੀਤਾ ਜਾ ਰਿਹਾ ਹੈ, ਉਹ ਹੈ ਕੈਂਪਸ ਵਿੱਚ ਉਪਲਬਧਤਾ। ਸਾਡੇ ਕੋਲ ਉਹਨਾਂ ਵਿਦਿਆਰਥੀਆਂ ਦੇ ਲਈ ਲੋੜੀਂਦੇ ਬਿਸਤਰੇ ਨਹੀਂ ਹੈ ਜੋ ਕੈਂਪਸ ਦੇ ਵਿੱਚ ਰਹਿਣਾ ਚਾਹੁੰਦੇ ਨੇ ਤੇ ਪਿਛਲੇ 2 ਤੋਂ 3 ਸਾਲਾਂ ਦੇ ਵਿੱਚ ਸਾਡੇ ਕੋਲ ਰਿਹਾਇਸ਼ ਦੇ ਵਿੱਚ ਰਹਿਣ ਦੇ ਚਾਹਵਾਨ ਵਿਦਿਆਰਥੀਆਂ ਦੀ ਵਿਆਪਕ ਉਡੀਕ ਸੂਚੀ ਹੈ, ਪਰ ਅਫਸੋਸ ਦੀ ਗੱਲ ਹੈ ਕਿ ਉਪਲਬਧਤਾ ਦੇ ਕਾਰਨ ਅਜਿਹਾ ਨਹੀਂ ਹੋਇਆ। ਉਹ ਦੱਸਦੇ ਨੇ ਕਿ ਉਡੀਕ ਸੂਚੀਆਂ 500 ਤੋਂ 1 ਲੋਕਾਂ ਤੱਕ ਹੋ ਸਕਦੀਆਂ ਨੇ। ਵਿਦਿਆਰਥੀ ਯੂਨੀਅਨ, ਅਸੀਂ ਵਿਦਿਆਰਥੀਆਂ ਦੇ ਲਈ ਹੋਰ ਬਿਸਤਰਿਆਂ ਦੀ ਵਕਾਲਤ ਕਰ ਰਹੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹ ਕਿਹੋ ਜਿਹੀ ਸਥਿਤੀ ਦੇ ਵਿੱਚ ਆ ਚੁੱਕੇ ਨੇ। ਕੁਝ ਮਹੀਨੇ ਪਹਿਲਾਂ ਅਸੀਂ ਸੂਬੇ ਦੇ ਨਾਲ ਕੰਮ ਕੀਤਾ ਹੈ ਤੇ ਇੱਕ ਨਵੀਂ ਰਿਹਾਇਸ਼ੀ ਇਮਾਰਤ ਦੇ ਉਦਘਾਟਨ ਦਾ ਐਲਾਨ ਕਰਨ ਦੇ ਯੋਗ ਹੋਏ ਹਾਂ ਤੇ ਐਲਾਨ ਪ੍ਰੀਮੀਅਰ ਡੇਵਿਡ ਈਬੀ ਨੇ ਜੁਲਾਈ ਦੇ ਵਿੱਚ ਕੀਤਾ ਸੀ। ਉਹਨਾਂ ਨੇ ਇੱਕ ਨਵੀਂ 8 ਮੰਜ਼ਲਾ ਇਮਾਰਤ ਦੇ ਨਿਰਮਾਣ ਦੀ ਪੁਸ਼ਟੀ ਕੀਤੀ, ਜੋ 2027 ਤੱਕ ਖੁੱਲ੍ਹਣ ਵਾਲੇ ਡੋਰਮ ਸਟੂਡੀਓ ਤੇ 2 ਤੇ 4 ਬੈੱਡਰੂਮ ਵਾਲੇ ਟਾਊਨ ਹੋਮਜ਼ ਦੇ ਮਿਸ਼ਰਣ ਦੇ ਨਾਲ 445 ਵਿਦਿਆਰਥੀਆਂ ਨੂੰ ਅਨੁਕੂਲਿਤ ਕਰੇਗੀ। ਇਸ ਸੰਬੰਧੀ ਸਟੂਡੈਂਟ ਯੂਨੀਅਨ ਦੀ ਨੁਮਾਇੰਦਗੀ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਅਕਸਰ ਯੂਨੀਵਰਸਿਟੀਆਂ ਨਾਮਾਂਕਣ ਵਧਾਉਣ ਦੇ ਲਈ ਯਤਨ ਕਰਦੀਆਂ ਨੇ, ਪਰ ਆਉਣ ਵਾਲੇ ਵਿਦਿਆਰਥੀਆਂ ਨੂੰ ਰੱਖਣ ਦੀ ਯੋਜਨਾ ਵਿਕਸਿਤ ਨਹੀਂ ਕਰਦੀਆਂ। ਉਹਨਾਂ ਦਾ ਕਹਿਣਾ ਹੈ ਕਿ ਵਿਦਿਆਰਥੀ ਕੈਂਪਸ ਦੇ ਵਿੱਚ ਰਹਿਣ ਲਈ ਪ੍ਰਤੀ ਸਮੈਸਟਰ $2500 ਤੋਂ 3000 ਤੱਕ ਖਰਚ ਕਰ ਸਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਫ ਕੈਂਪਸ ਹਾਊਸਿੰਗ ਇੱਕ ਬਿਲਕੁਲ ਵੱਖਰੀ ਕਹਾਣੀ ਹੈ ਤੇ ਨਾਲ ਹੀ ਵਿਦਿਆਰਥੀਆਂ ਤੋਂ ਇਹ ਸੁਣ ਰਹੇ ਨੇ ਕਿ ਜੋ ਮਕਾਨ ਮਾਲਕਾਂ ਦੇ ਨਾਲ ਨਜਿੱਠਣ ਲਈ ਸੰਘਰਸ਼ ਕਰ ਰਹੇ ਨੇ, ਅਕਸਰ ਜਲਦੀ ਬੇਦਖਲੀ ਦਾ ਸਾਹਮਣਾ ਵੀ ਕਰਦੇ ਨੇ। ਵਿਦਿਆਰਥੀਆਂ ਨੂੰ ਕ੍ਰੈਡਿਟ ਸਕੋਰ ਦੇ ਲਈ ਕਿਹਾ ਜਾ ਸਕਦਾ ਹੈ ਜਾਂ ਉਹਨਾਂ ਨੂੰ ਕੰਮ ਦੇ ਤਜਰਬੇ ਲਈ ਇੱਕ ਹਵਾਲਾ ਮੰਗਿਆ ਜਾ ਸਕਦਾ ਹੈ ਤੇ ਕੌਮਾਂਤਰੀ ਵਿਦਿਆਰਥੀਆਂ ਦੇ ਕੋਲ ਅਜਿਹਾ ਨਹੀਂ ਹੈ। ਉਹ ਅੱਗੇ ਕਹਿੰਦੇ ਨੇ ਕਿ ਹੋਰ ਲੋਕ ਸੜਕਾਂ ਤੇ ਸੋ ਰਹੇ ਨੇ ਕਿਉਂਕਿ ਉਹ ਉੱਥੇ ਕਿਸੇ ਨੂੰ ਨਹੀਂ ਜਾਣਦੇ ਤੇ ਉਹਨਾਂ ਦੇ ਕੋਲ ਜਾਣ ਦੀ ਕੋਈ ਥਾਂ ਨਹੀਂ ਹੈ। ਵਿਦਿਆਰਥੀਆਂ ਦੇ ਰਹਿਣ ਸਹਿਣ ਦੇ ਸੰਕਟ, ਟਿਊਸ਼ਨ ਦੇ ਵਧ ਰਹੇ ਖਰਚੇ ਤੇ ਗ੍ਰੈਜੂਏਸ਼ਨ ਤੇ ਸਥਿਰ ਦੇ ਲੋਕਾਂ ਦੇ ਲਈ ਸਥਾਨਕ ਨੌਕਰੀ ਦੇ ਮੌਕਿਆਂ ਦੀ ਘਾਟ ਕਾਰਨ ਤਣਾਅਪੂਰਨ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਦਿਆਰਥੀ ਅਕਸਰ ਪੂਰੀ ਕਲਾਸ ਦਾ ਬੋਝ ਵੀ ਝੱਲਦੇ ਨੇ, ਜਦੋਂ ਕਿ ਅੰਤ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਕਈ ਅਜੀਬ ਪਾਰਟ ਟਾਈਮ ਨੌਕਰੀਆਂ ਲੈਣੀਆਂ ਪੈਂਦੀਆਂ ਨੇ।
ਉਹ ਅਜਿਹਾ ਮਹਿਸੂਸ ਕਰ ਰਹੇ ਨੇ ਕਿ ਹੱਲ ਸਧਾਰਨ ਹੈ, ਯੂਨੀਵਰਸਿਟੀਆਂ ਨੂੰ ਹੋਰ ਬਿਸਤਰਿਆਂ ਦੀ ਲੋੜ ਹੈ। SFU ਵਿਖੇ ਬਣਾਏ ਜਾ ਰਹੇ ਨਵੇਂ ਨਿਵਾਸ ਤੋਂ ਇਲਾਵਾ ਸੂਬੇ ਨੇ ਆਪਣੇ ਮੁੱਖ ਵੈਨਕੂਵਰ ਕੈਂਪਸ ਵਿੱਚ 1500 ਤੋਂ ਵੱਧ ਵਿਦਿਆਰਥੀਆਂ ਦੇ ਲਈ ਰਿਹਾਇਸ਼ ਬਣਾਉਣ ਦੇ ਲਈ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ UBC ਨਾਲ ਭਾਈਵਾਲੀ ਕੀਤੀ ਹੈ। ਅੰਦਾਜ਼ਨ $560 ਮਿਲੀਅਨ ਪ੍ਰੋਜੈਕਟ ਦੇ ਵਿੱਚ ਪੰਜ ਇਮਾਰਤਾਂ, ਚਾਈਲਡ ਕੇਅਰ ਸਪੇਸ ਤੇ ਇੱਕ 400 ਸੀਟਾਂ ਵਾਲਾ ਡਾਈਨਿੰਗ ਹਾਲ ਵੀ ਸ਼ਾਮਿਲ ਹੋਵੇਗਾ। ਉਸਾਰੀ ਦਾ ਕੰਮ 2026 ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਤੇ 2028 ਦੇ ਵਿੱਚ ਪ੍ਰੋਜੈਕਟ ਨੂੰ ਸਮੇਟਣਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।